ਸਤਿ ਸ਼੍ਰੀ ਅਕਾਲ ਦੋਸਤੋ, Sandhu Pb31 channel ਤੋਂ ਵਿਖਾ ਰਿਹਾ ਅੱਜ ਤੁਹਾਨੂੰ ਹਨੇਰੀ ਝੱਖੜ ਦੇ ਨੁਕਸਾਨ। ਪਿੰਡ ਰੋੜਕੀ ਆ ਤੂੜੀ ਵਾਲਾ ਸ਼ੈੱਡ ਸੀ ਮਿੱਤਰੋ, 60 ਫੁੱਟ, ਤੇ ਸਾਰੇ ਦਾ ਸਾਰਾ ਹੀ ਚੱਕ ਕੇ ਦੂਜੇ ਵਾਹਣ ਚ ਨਾਲ ਲੱਗਵੇਂ ਚ ਮਾਰਿਆ ਚੱਕ ਕੇ ਆ ਪਿਆ ਹੈ। ਕੋਈ ਸਲੇਟ ਨਹੀਂ ਛੱਡੀ, ਸਾਰੇ ਦਾ ਸਾਰਾ 60 ਦਾ 60 ਫੁੱਟ ਸਾਰਾ ਤੋੜਤਾ। ਬਹੁਤ ਜ਼ਿਆਦੇ ਮੀਂਹ, ਹਨੇਰੀ, ਝੱਖੜ ਮਿੱਤਰੋ ਬਹੁਤ ਜ਼ਿਆਦਾ ਸੀ। ਕਿਹੜੇ ਕਿਹੜੇ ਪਿੰਡਾਂ 'ਚ ਮਿੱਤਰੋ ਇਹ ਝੱਖੜ ਹਨੇਰੀ ਆਇਆ, ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਜ਼ਿਆਦੇ ਕੀਤਾ ਨੁਕਸਾਨ। ਵੱਡੇ ਰੋਡ ਕਰਤੇ ਮਿੱਤਰੋ ਇਹਨੇ ਬੰਦ, ਦਰਖਤ ਸਾਰੇ ਦੜਾ ਦੜ ਸਿੱਟਤੇ। ਬਹੁਤ ਜ਼ਿਆਦੇ ਭਾਰੀ ਨੁਕਸਾਨ ਹੈ ਮਾਨਸਾ ਜ਼ਿਲ੍ਹੇ 'ਚ। ਆ ਸ਼ੈੱਡ ਤੁਹਾਡੇ ਸਾਹਮਣੇ ਪਿਆ ਹੈ। ਬਹੁਤ ਜ਼ਿਆਦਾ ਨੁਕਸਾਨ ਕੀਤਾ ਇਹਨੇ। ਇਹ ਤਾਂ ਹਵਾ ਇੱਧਰਲੀ ਸੀ ਮਿੱਤਰੋ, ਨਹੀਂ ਤਾਂ ਇਹ ਸੱਟ ਵੀ ਜੇ ਅੰਦਰਲੀ ਸਾਈਡ ਡਿੱਗਦਾ ਤਾਂ ਮਾਰ ਸਕਦਾ ਸੀ। ਬਚਤ ਰਹਿ ਗਈ, ਇਹ ਤਾਂ ਵਾਹਣ ਵਿਹਲਾ ਸੀ। ਬਹੁਤ ਜ਼ਿਆਦਾ ਨੁਕਸਾਨ। ਧੰਨਵਾਦ ਜੀ।